मानू सतनाम सतनाम वाहेरु sat naam vahe guru sat naam vahe guru sat

ਨਾਮੁ ਵਾਹਿਗੁਰੂ ਖਤਰ ਨਾਮੁ ਵਾਹਿਗੁਰੂ ਖਤਰ ਨਾਮੁ ਵਾਹਿਗੁਰੂ ਸਾਡੇ ਉਸ 72 ਸ਼ਹੀਦ ਨੂੰ ਵਾਹਿਗੁਰੂ ਦੇ ਚਰਨਾਂ ਦੇ ਲਈ ਸਾਡੀ ਅਰਦਾਸ ਹੈ ਕਿ ਆਪਣੇ ਚਰਨਾਂ ਦੇ ਵਿੱਚ ਯੋਗ ਅਸਥਾਨ ਬਖਸ਼ਣ ਸਾਡੇ ਉਸ ਅਮਰ ਸ਼ਹੀਦ ਵੀਰ ਨੂੰ ਸਾਡਾ ਸਾਰਿਆਂ ਦਾ ਸਲਾਮ ਹੈ ਫਾਦੇ ਉਹ ਅਮਰ ਸ਼ਹੀਦਾਂ ਸਾਡਾ ਕਿਸਾਨ ਜਿਹੜਾ ਸ਼ਹੀਦ ਹੋਇਆ ਹੈ ਉਹ ਜ਼ਿੰਦਗੀ ਭਰ ਦੇ ਲਈ ਤੁਹਾਡੇ ਲਈ ਲੜਾਈ ਲੜਦਾ ਅੱਜ ਇਸ ਦੁਨੀਆ ਤੋਂ ਗਿਆ ਪਰਿਓ ਉਹ ਸਮਝ ਲੋ ਕਿਸਾਨ ਮੋਰਚੇ ਦਾ ਕਿਸਾਨ ਆ ਨਾ ਉਹ ਕੱਲੇ ਹੁਣ ਉਸ ਪਰਿਵਾਰ ਦਾ ਨਹੀਂ ਰਿਹਾ ਉਹ ਕੱਲੇ ਉਸ ਮਾਂ ਦਾ ਪੁੱਤ ਨਹੀਂ ਰਿਹਾ ਕੱਲੇ ਉਸ ਭੈਣ ਦਾ ਪਤੀ ਨਹੀਂ ਰਿਹਾ ਕੱਲੇ ਉਹਨਾਂ ਬੱਚਿਆਂ ਦਾ ਬਾਪ ਨਹੀਂ ਰਿਹਾ ਉਹ ਆਪਣਾ ਸਾਰਿਆਂ ਦਾ ਇੱਕ ਹਿੱਸਾ ਬਣ ਕੇ ਗਿਆ ਸੋ ਇਸ ਲਈ ਉਹਦੀ ਬਹੁਤ ਵੱਡੀ ਕੁਰਬਾਨੀ ਹੈ ਆਪਾਂ ਉਹਦੀ ਕੁਰਬਾਨੀ ਦਾ ਧਿਆਨ ਰੱਖਦੇ ਹੋਏ ਫੇਰਾ ਕਾਲਪੁਰਕ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਇਹ ਮੇਰੇ ਸਤਿਗੁਰੂ ਇਹ ਸੱਚੇ ਪਾਤਸ਼ਾਹ ਸਾਡੇ ਉਸ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਯੋਗ ਸਤਾਨ ਬਖਸ਼ੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ